ਤੇ ਸਭ ਤੋਂ ਸੰਵੇਦਨਸ਼ੀਲ ਜਿਹੜਾ ਬੜਾ ਕ੍ਰਿਟੀਕਲ, ਬੜਾ ਗੰਭੀਰ ਮੁੱਦਾ ਹੈ ਕਿ ਜੀ ਜਿਹੜਾ ਚੰਡੀਗੜ੍ਹ ਆ, ਉਹਦਾ ਸਟੇਟਸ ਜਿਹੜਾ ਉਹ ਬਦਲ ਦੇਣਾ, ਕਿਉਂਕਿ ਅੱਜ ਜੋ ਪੰਜਾਬ ਦਾ ਗਵਰਨਰ ਹੈ ਉਹੀ ਚੰਡੀਗੜ੍ਹ ਦਾ ਗਵਰਨਰ ਲੱਗਦਾ ਤੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਉਹ ਵੀ ਬਹੁਤੇ ਪੰਜਾਬ ਤੋਂ ਲੱਗਦੇ ਆ, ਕਿ ਉਹਦਾ ਜੀ ਜਿਹੜਾ ਸਟੇਟਸ ਹੈ ਉਹ ਯੂਟੀ ਵਾਲਾ ਕਰ ਦੇਣਾ ਤੇ ਉੱਥੇ ਲੈਫਟੀਨੈਂਟ ਗਵਰਨਰ ਹੈ ਜਿਹੜਾ ਉਹ ਲੱਗੂਗਾ। ਇਹ ਮਤਲਬ ਕਿ ਮੈਂ ਅੱਜ ਇੱਕ ਉੱਥੇ ਹੀ ਗੱਲ ਰੇਜ਼ ਕੀਤੀ ਕਿ ਚੱਲਣਾ ਤਾਂ ਆਪਾਂ ਨੂੰ ਇਸ ਪਾਸੇ ਨੂੰ ਚਾਹੀਦਾ ਸੀ ਕਿ ਜੋ ਵਾਅਦਾ ਸੀਗਾ, ਕਿਉਂਕਿ ਪੰਜਾਬ ਦੇ ਪਿੰਡੇ ਉਜਾੜ ਕੇ ਜਿਹੜਾ ਚੰਡੀਗੜ੍ਹ ਉਹ ਬਣਾਇਆ ਗਿਆ, ਕਿ ਪੂਰਨ ਤੌਰ ਤੇ ਜਿਹੜਾ ਚੰਡੀਗੜ੍ਹ ਹੈ ਉਹ ਪੰਜਾਬ ਨੂੰ ਦਿੱਤਾ ਜਾਵੇ, ਤੇ ਚੱਲ ਆਪਾਂ ਪੁੱਠੇ ਪਾਸੇ ਨੂੰ ਪਏ। ਸੋ ਮੈਂ ਹੀ ਉੱਥੇ ਮੰਗ ਰੱਖੀ ਹੈ ਕਿ ਦਹਾਕਿਆਂ ਪੁਰਾਣਾ ਵਾਅਦਾ ਹੈ ਕਿ ਸਾਡੇ ਪੰਜਾਬ 'ਚ ਨਾਅਰਾ ਵੀ ਲੱਗਦਾ ਰਿਹਾ ਕਿ ਟਹਿਕੇ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਸੋ ਇਹ ਸਮਾਂ ਹੈਗਾ ਕਿ ਜਿਹੜਾ ਚੰਡੀਗੜ੍ਹ ਜਿਹਦੇ ਤੇ ਪੰਜਾਬ ਦਾ ਹੱਕ ਹੈ, ਕਿਉਂਕਿ ਪੰਜਾਬ ਦੀ ਹੀ ਰਾਜਧਾਨੀ ਸੀ, ਤੇ ਉਹ ਪੰਜਾਬ ਨੂੰ ਪੂਰਨ ਤੌਰ ਤੇ ਉਹ ਦਿੱਤਾ ਜਾਵੇ, ਕਿਉਂਕਿ ਪੂਰੇ ਦੇਸ਼ ਦੇ ਵਿੱਚ ਇਕਲੌਤਾ ਪੰਜਾਬ ਐਸਾ ਸੂਬਾ ਹੈ ਜਿਹਦੇ ਕੋਲ ਆਪਣੀ ਰਾਜਧਾਨੀ ਨਹੀਂ। ਤੁਸੀਂ ਦੇਖੋ ਵੀ ਜਿਹੜੇ ਸੂਬੇ ਦੀਆਂ ਸਭ ਤੋਂ ਵੱਧ ਕੁਰਬਾਨੀਆਂ ਹੋਣ, ਜਿਹਨੇ ਦੇਸ਼ ਨੂੰ ਆਤਮ ਨਿਰਭਰ ਕੀਤਾ ਹੋਵੇ, ਉਸ ਸੂਬੇ ਕੋਲੇ ਆਪਣੀ ਰਾਜਧਾਨੀ ਨਾ ਹੋਵੇ, ਇਹ ਬਹੁਤ ਵੱਡੀ ਪੰਜਾਬ ਦੇ ਨਾਲ ਬੇਇਨਸਾਫੀ ਹੈ। ਸੋ ਅੱਜ ਮੈਂ ਹੀ ਸਦਨ ਦੇ ਅੰਦਰ ਮੰਗ ਕੀਤੀ ਹੈ ਕਿ ਜਿਹੜਾ ਪੰਜਾਬ ਦੀ ਇਹ ਮੰਗ ਨਹੀਂ, ਪੰਜਾਬ ਦਾ ਹੱਕ ਹੈ, ਜਿਹੜਾ ਚੰਡੀਗੜ੍ਹ ਹੈ ਪੂਰਨ ਤੌਰ ਤੇ ਪੰਜਾਬ ਨੂੰ ਦਿੱਤਾ ਜਾਵੇ।
सर, वहीं हरसिमरत कौर बादल ने जिस तरीके से नशे के मुद्दे को संसद में मुद्दा उठाया है, उन्होंने कहा है कि आजकल पंजाब की कंडीशन ये है कि हर घर में नशा जो है वो लिखा हुआ है कि यहाँ पर नशा बिकता है, लेकिन पुलिस कोई कार्रवाई नहीं कर रही है। उन्होंने बीएसएफ की तारीफ जो है वो की है कि जो बीएसएफ कहीं ना कहीं वहाँ पर ड्रग्स जो है वो खरीदती है। इस पर
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਸਾਰਾ ਪੰਜਾਬ ਜਾਣਦਾ ਕਿ ਪੰਜਾਬ ਦੇ ਵਿੱਚ ਚਿੱਟੇ ਵਰਗੇ ਨਸ਼ੇ ਆਏ ਤਾਂ ਕਿਹੜੀਆਂ ਸਰਕਾਰਾਂ ਦੇ ਵਿੱਚ ਆਏ ਤੇ ਕਿਹੜੇ ਲੀਡਰਾਂ ਦੇ ਉਹਦੇ ਵਿੱਚ ਨਾਮ ਜਿਹੜੇ ਆ ਉਹ ਆਉਂਦੇ ਰਹੇ ਆ। ਇੱਥੋਂ ਤੱਕ ਕਿ ਡਰੱਗ ਪੈਡਲਰ ਵੀ ਜਿਹੜੇ ਆ ਸ਼ਰੇਆਮ ਇਹਨਾਂ ਲੋਕਾਂ ਦੇ ਨਾਮ ਨੇ ਉਹ ਲੈਂਦੇ ਰਹੇ ਆ। ਸੋ ਚਿੱਟੇ ਦੇ ਮੁੱਦੇ ਤੇ, ਨਸ਼ੇ ਦੇ ਮੁੱਦੇ ਤੇ ਜੋ ਬਾਦਲ ਪਰਿਵਾਰ ਗੱਲ ਕਰਦਾ, ਮੈਨੂੰ ਲੱਗਦਾ ਵੈਸੇ ਹੀ ਉਹਨਾਂ ਨੂੰ ਸ਼ੋਭਾ ਨਹੀਂ ਦਿੰਦੀ। ਪਰ ਜਿਹੜੀ ਗੱਲ ਦੂਸਰੀ ਅੱਜ ਬੀਬਾ ਜੀ ਨੇ ਉੱਥੇ ਹਰਸਿਮਰਤ ਕੌਰ ਬਾਦਲ ਜੀ ਨੇ ਕੀਤੀ, ਉਹਨੇ ਵਾਕਈ ਮੈਨੂੰ ਤਾਂ ਆਪਦੇ ਆਪ ਨੂੰ ਮੈਨੂੰ ਤੇ ਹੈਰਾਨੀ ਹੋਈ ਵੀ ਇਹ ਕਹਿ ਕਿੱਦਾਂ ਸਕਦੇ ਆ, ਕਿਉਂਕਿ ਅੱਜ ਤੱਕ ਮੈਨੂੰ ਲੱਗਦਾ ਕਿ ਜਿੰਨੇ ਵੀ ਪੰਜਾਬ ਤੋਂ ਸੰਸਦ ਮੈਂਬਰ ਇੱਥੇ ਆਉਂਦੇ ਰਹੇ ਆ, ਭਾਵੇਂ ਨੈਸ਼ਨਲ ਪਾਰਟੀ ਦੇ ਨਾ ਹੋਣ, ਉਹ ਵੀ ਮਤਲਬ ਕਿ ਜਿਹੜੇ ਸਟੇਟ ਦੇ ਵੱਧ ਅਧਿਕਾਰਾਂ ਦੀ, ਫੈਡਰਲ ਸਟਰਕਚਰ ਦੀ ਜਿਹੜੀ ਗੱਲ ਹੈ ਉਹ ਕਰਦੇ ਰਹੇ ਆ। ਬੀਐਸਐਫ ਨੂੰ ਵੀ ਉੱਥੇ ਲਗਾਉਣ ਦਾ, ਜਦੋਂ ਵੀ ਕੋਈ ਬਾਹਰਲੀ ਏਜੰਸੀ ਲੱਗਦੀ ਹੈ, ਅਸੀਂ ਉਹਦਾ ਵੀ ਵਿਰੋਧ ਆ ਜਿਹੜਾ ਉਹ ਕਰਦੇ ਰਹੇ ਹਾਂ। ਤੇ ਜਿਹੜਾ ਅਕਾਲੀ ਦਲ ਹਮੇਸ਼ਾ ਸੂਬੇ ਦੇ ਵੱਧ ਅਧਿਕਾਰਾਂ ਦੀ ਗੱਲ ਕਰਦਾ ਸੀ, ਹਮੇਸ਼ਾ ਪੰਜਾਬ ਦੀ ਗੱਲ ਕਰਦਾ ਸੀ। ਅੱਜ ਤੁਸੀਂ ਦੇਖੋ ਵੀ ਬੀਜੇਪੀ ਦੇ ਕਹਿਣ ਤੇ ਜੋ ਮੈਨੂੰ ਲੱਗਦਾ ਹੈ ਕਿ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਇੱਥੋਂ ਤੱਕ ਕਿਹਾ ਕਿ ਜਿਹੜਾ ਪੰਜਾਬ ਦਾ ਕੰਟਰੋਲ ਹੈ ਉਹ ਬੀਐਸਐਫ ਨੂੰ, ਜਿਹੜਾ ਕੇਂਦਰ ਨੂੰ ਉਹ ਦਿੱਤਾ ਜਾਵੇ। ਕੀ ਮੈਨੂੰ ਦੱਸੋ ਵੀ ਅਸੀਂ ਸੂਬੇ ਦੇ ਵੱਧ ਅਧਿਕਾਰਾਂ ਦੀ ਗੱਲ ਕਰਨੀ ਹੈ ਜਾਂ ਜਿਹੜੀ ਪੰਜਾਬ ਬਚਿਆ ਕੁਚਿਆ ਉਹ ਵੀ ਦੀ ਵੀ ਧੌਣ ਫੜ ਕੇ ਅਸੀਂ ਬੀਐਸਐਫ ਨੂੰ ਦੇ ਦੇਣੀ ਹੈ? ਸੋ ਇਹਦੇ ਤੇ ਸਪਸ਼ਟੀਕਰਨ ਦੇਣਾ ਚਾਹੀਦਾ। ਜਾਂ ਤਾਂ ਇਹਨਾਂ ਨੂੰ ਇਹ ਹੋ ਸਕਦਾ ਵੀ ਜੋ ਇਹਨਾਂ ਨੂੰ ਲੱਗਦਾ ਵੀ ਉਹਨਾਂ ਨੇ ਕਿਹਾ ਹੋਵੇ ਤੁਹਾਡੇ ਨਾਲ ਅਲਾਇੰਸ ਤਾਂ ਕਰਾਂਗੇ ਜੇ ਪਹਿਲਾਂ ਤੁਸੀਂ ਇਹ ਬਿਆਨ ਦੇਵੋਗੇ, ਕਿਉਂਕਿ ਤੁਹਾਡੇ ਰਾਹੀਂ ਅਸੀਂ ਮੁੜ ਕੇ ਪੰਜਾਬ 'ਤੇ ਜਿਹੜਾ ਕਬਜ਼ਾ ਉਹ ਕਰਨਾ ਹੈਗਾ।